ਨਹੀਂ ਸੁਣੀ ਜਾ ਰਹੀ। ਹੁਣ ਜੁਆਇੰਟ ਐਕਸ਼ਨ ਕਮੇਟੀ ਉਹਨਾਂ ਦੇ ਨਾਲ ਮਿਲ ਕੇ ਆਪਣੀਆਂ ਹੜਤਾਲਾਂ ਕਰੂਗੀ, ਆਪਣੇ ਵੱਡੇ ਜਿਹੜੇ ਉਹ ਆਪਣੇ ਵੱਡੇ ਜਿਹੜੇ ਆਪਣੇ ਵੱਡੇ ਆਪਣੇ ਐਕਸ਼ਨ ਦੇਊਗੀ। ਸੋ ਇਸ ਕਰਕੇ ਆਪਾਂ ਹੁਣ ਸਰਕਾਰ ਦਾ ਖੂਬ ਪਿੱਟ ਸਿਆਪਾ ਕਰਨਾ ਹੈ ਕਿ ਇਹ ਸਰਕਾਰ ਆਪਣੇ ਕਿਸੇ ਵੀ ਵਾਅਦੇ ਤੇ ਪੂਰੀ ਨਹੀਂ ਉਤਰਦੀ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਚੋਰ ਦੀ ਕੁੱਟੋ ਹਾਏ ਹਾਏ, ਚੋਰ ਦੀ ਕੁੱਟੋ ਹਾਏ ਹਾਏ, ਸਾਰੇ ਕੁੱਟੋ ਹਾਏ ਹਾਏ, ਰਲ ਕੇ ਕੁੱਟੋ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਸਾਡੇ ਹੱਕ। ਧੰਨਵਾਦ ਸਾਥੀਓ।
ਬਹੁਤ ਬਹੁਤ ਧੰਨਵਾਦ ਮੈਡਮ ਸੰਦੇਸ਼ ਜੀ। ਸਾਥੀਓ, ਵਿਆਹ ਵਿੱਚ ਆਪਾਂ ਕਈ ਵਾਰ ਜਾਂਦੇ ਹਾਂ, ਆਪਾਂ ਦੇਖਦੇ ਹਾਂ ਉੱਥੇ ਸਾਰੇ ਕੰਮ ਲੱਗੇ ਹੁੰਦੇ ਨੇ, ਪਰ ਕਈ ਇੱਕ ਇੱਕ ਬੰਦਾ ਏਦਾਂ ਦਾ ਹੁੰਦਾ ਜਿਹਨੂੰ ਕੰਮ ਕੋਈ ਨਹੀਂ ਹੁੰਦਾ, ਪਰ ਉਹ ਸ਼ੋਅ ਏਦਾਂ ਕਰ ਰਿਹਾ ਹੁੰਦਾ ਕਿ ਮੈਂ ਬਹੁਤ ਬਿਜ਼ੀ ਹਾਂ, ਬਹੁਤ ਕੰਮ ਹੈ ਮੈਨੂੰ। ਉਹ ਸਾਰੇ ਵਿਆਹ ਦੇ ਵਿੱਚ ਇੱਕੋ ਹੀ ਥੈਲਾ ਚੱਕੀ ਫਿਰਦਾ, ਕਦੇ ਇੱਧਰ ਦੀ ਲੰਘੂਗਾ ਉੱਥੇ ਰੱਖ ਦੂਗਾ, ਕਦੇ ਉੱਥੋਂ ਚੱਕ ਕੇ ਉੱਧਰ ਰੱਖ ਦੂਗਾ। ਜੇ ਕੋਈ ਬੁਲਾ ਲੇ ਭਾਈ ਗੱਲ ਸੁਣ ਲੈ, ਕਹਿੰਦਾ ਬਾਅਦ ਚ ਆਉਣਾ, ਮੈਂ ਬਹੁਤ ਬਿਜ਼ੀ ਹੈਗਾ, ਮੈਂ ਬਹੁਤ ਬਿਜ਼ੀ ਹੈਗਾ। ਇੱਦਾਂ ਹੀ ਸਾਡੇ ਸੀਐਮ ਸਾਹਿਬ ਹੋ ਗਏ ਨੇ, ਮੀਟਿੰਗ ਦਿੰਦੇ ਨੇ ਵੀਹ ਤਰੀਕ ਨੂੰ। ਜਦੋਂ ਆਪਾਂ ਜਾਂਦੇ ਹਾਂ ਮੀਟਿੰਗ ਦੇ ਵਿੱਚ ਕੀ ਆਪਣੀ ਮੰਗਾਂ ਹੀ ਹੁੰਦੀਆਂ ਨੇ। ਜਦੋਂ ਅਸੀਂ ਮੀਟਿੰਗ ਦੇ ਵਿੱਚ ਜਾਂਦੇ ਹਾਂ ਸਾਨੂੰ ਕੀ ਸੁਣਨ ਨੂੰ ਮਿਲਦਾ ਕਿ ਤੁਹਾਡੀ ਮੀਟਿੰਗ ਤਾਂ ਪੱਚੀ ਤਰੀਕ ਨੂੰ ਹੈ, ਤੇ ਫਿਰ ਅੱਜ ਕੀ ਸੀਗਾ? ਪੱਚੀ ਨੂੰ ਜਾਂਦੇ ਆ, ਕਹਿੰਦੇ ਉਹ ਤੁਹਾਡੀ ਮੀਟਿੰਗ ਇਕੱਤੀ ਨੂੰ ਹੈ। ਇਕੱਤੀ ਨੂੰ ਜਾਂਦੇ, ਤੁਹਾਡੀ ਮੀਟਿੰਗ ਸੱਤ ਤਰੀਕ ਨੂੰ ਹੈਗਾ। ਸੀਐਮ ਸਾਹਿਬ ਬਹੁਤ ਬਿਜ਼ੀ ਨੇ। ਉਹ ਨਿਕਲਿਆ ਕੀ? ਬਿਜ਼ੀ ਨੇ, ਕਿੱਥੇ ਬਿਜ਼ੀ ਨੇ, ਨਿਕਲਿਆ ਕੀ? ਉੱਥੇ ਬਿਜ਼ੀ ਸੀਗੇ ਚੋਣਾਂ ਦੇ ਵਿੱਚ, ਦੂਜੀਆਂ ਸਟੇਟਾਂ ਦੇ ਵਿੱਚ ਨੋਟਾ ਤੋਂ ਵੀ ਘੱਟ ਵੋਟਾਂ ਪਈਆਂ ਨੇ, ਇੰਨੇ ਬਿਜ਼ੀ ਹੋ ਗਏ ਤੁਸੀਂ। ਸੋ ਸਾਥੀਓ, ਸਿਰਫ ਇੱਕ ਬਹਾਨਾ ਹੁੰਦਾ ਹੈਗਾ ਸਰਕਾਰ ਨੂੰ ਟਾਲਾ ਮਟੋਲੀ ਕਰਨ ਦਾ ਕਿ ਕਿਸੇ ਤਰ੍ਹਾਂ ਇਹਨਾਂ ਨੂੰ ਟਾਲ ਦੇ, ਕੋਈ ਬਿਜ਼ੀ ਨਹੀਂ ਹੈਗੇ, ਕੰਮ ਇਹਨਾਂ ਕੋਲੇ ਕੋਈ ਹੈ ਨਹੀਂ ਹੈਗਾ, ਮੁੱਦੇ ਇਹਨਾਂ ਕੋਲ ਕੋਈ ਹੈ ਨਹੀਂ ਹੈਗੇ, ਤਾਂ ਕਿਸੇ ਤਰ੍ਹਾਂ ਇਹਨਾਂ ਨੇ ਟਾਈਮ ਲੰਘਾਉਣਾ। ਸੋ ਸਾਥੀਓ, ਹੁਣ ਮੈਂ ਬੇਨਤੀ ਕਰਾਂਗਾ ਸਾਡੇ ਜਨਰਲ ਸਕੱਤਰ ਐਸੋਸੀਏਸ਼ਨ ਦੇ ਜਨਰਲ ਸਕੱਤਰ ਸਾਹਿਲ ਸ਼ਰਮਾ ਜੀ ਨੂੰ ਕਿ ਉਹ ਆ ਕੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਜ਼ਰੂਰ ਤਾਲੀਆਂ ਮਾਰ ਦਿਓ ਸਾਥੀਓ।
ਮੁਲਾਜ਼ਮ ਸਾਥੀਓ, ਸਭ ਤੋਂ ਪਹਿਲਾਂ ਤਾਂ ਫਤਿਹ ਨਾਲ ਸ਼ੁਰੂ ਕਰਾਂਗੇ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸਟੇਜ ਤੇ ਵਿਰਾਜਮਾਨ ਸਾਡੇ ਸਾਥੀ, ਸਾਡੇ ਸ਼ਖਸੀਅਤ ਦਾ ਸ਼ਰਮਾ ਜੀ, ਸਾਡੇ ਪੁਰਾਣੇ ਲੀਡਰਸ਼ਿਪ ਤੇ ਆਦਿ ਸਾਥੀਆਂ ਦਾ ਮੈਂ ਧੰਨਵਾਦ ਕਰਦਾ ਤੇ ਸਾਡੇ ਸਮੂਹ ਮੁਲਾਜ਼ਮਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਟੀਮ ਨੂੰ ਬਹੁਮਤ ਦੇ ਕੇ ਇਲੈਕਸ਼ਨਾਂ ਤੋਂ ਜਿਤਾਇਆ। ਸਾਥੀਓ, ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜੇ ਇਹ ਇਲੈਕਸ਼ਨ ਨੇ, ਇਹ ਕੋਈ ਤੱਕੜੀ, ਬੀਜੇਪੀ ਦਾ ਫੁੱਲ, ਇਹੋ ਜਿਹੇ ਕੋਈ ਇਲੈਕਸ਼ਨ ਨਹੀਂ ਹੈਗੇ। ਇਹ ਜਿਹੜੇ ਇਲੈਕਸ਼ਨ ਹੋਏ ਸੀ, ਮੁਲਾਜ਼ਮ ਦੀਆਂ ਮੰਗਾਂ ਲਈ ਹੋਏ ਸੀ, ਮੁਲਾਜ਼ਮ ਦੇ ਹੱਕਾਂ ਲਈ ਹੋਏ ਸੀ। ਸਕੱਤਰੇਤ ਸਟਾਫ ਐਸੋਸੀਏਸ਼ਨ ਨੇ ਜੋ ਸਕੱਤਰੇਤ ਲਈ ਕੰਮ ਕੀਤਾ ਹੈ, ਕਰਨਾ, ਉਹਦੇ ਲਈ ਹੋਏ ਸੀ। ਸੋ ਉਹਦੇ 'ਚ ਅਸੀਂ ਅੱਜ ਜਿੱਤੇ ਹਾਂ ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਸਾਨੂੰ ਦੁਬਾਰਾ ਚੁਣਿਆ। ਸੋ ਸਾਥੀਓ, ਸਾਡੇ ਜਿਹੜੇ ਵਿਰੋਧੀ ਟੀਮ ਕਹਿ ਦਿੰਦੇ ਆ, ਪਰ ਹੈ ਸਾਡੇ ਸਾਥੀ, ਉਹ ਵੀ ਸਾਡੇ 'ਚ ਸ਼ਾਮਲ ਨੇ। ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਸਵਾਗਤ ਕਰਦੇ ਹਾਂ ਕਿ ਤੁਸੀਂ ਆਪਦੇ ਆਪ ਨੂੰ ਵਿਰੋਧੀ ਨਾ ਮੰਨ ਕੇ ਆਪਦੀਆਂ ਸ਼ਾਖਾਵਾਂ 'ਚ ਨਹੀਂ ਬੈਠੇ, ਮੁਲਾਜ਼ਮ ਹਿੱਤਾਂ ਲਈ ਗੱਲ ਚੱਕੀ ਸੀ ਤਾਂ ਮੁਲਾਜ਼ਮ ਹਿੱਤਾਂ 'ਚ ਆ ਕੇ ਬੈਠੇ ਹੋਗੇ। ਸੋ ਸਾਥੀਓ, ਮੈਂ ਕੋਈ ਅੱਜ ਕੋਈ ਗੱਲ ਕਿਸੇ ਮੰਗ ਤੇ ਨਹੀਂ ਕਰਨ ਲੱਗਿਆ ਵੀ ਸਾਡਾ ਡੀਏ ਪੈਂਡਿੰਗ ਹੈ, ਸਾਡਾ ਇਹ ਪੈਂਡਿੰਗ ਹੈ। ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਇੱਥੇ ਇਕੱਠੇ ਕਿਉਂ ਹੋਏ ਹੋ। ਪੀਐਸਐਮਐਸਯੂ ਸਾਡੀ ਮਿਨਿਸਟੀਰੀਅਲ ਕੈਡਰ ਦੀ ਮਾਂ ਜਥੇਬੰਦੀ ਹੈ, ਜੋ ਕਿ ਤਕਰੀਬਨ ਪਿਛਲੇ ਚਾਲੀ ਦਿਨਾਂ ਤੋਂ ਸਟ੍ਰਾਈਕ ਤੇ ਹੈ। ਚਾਲੀ ਦਿਨਾਂ ਤੋਂ ਸਟ੍ਰਾਈਕ ਦੇ ਬਾਵਜੂਦ ਵੀ ਇਹ ਇਹੋ ਜਿਹੀ ਸਰਕਾਰ ਹੈ ਜਿਹਨੇ ਉਹਨਾਂ ਨੂੰ ਮੀਟਿੰਗ 'ਚ ਬੁਲਾ ਕੇ ਬੇਸਿੱਟਾ ਮੀਟਿੰਗ ਕੱਢੀ ਹੈ ਤੇ ਹਜੇ ਤੱਕ ਉਹਨਾਂ ਦੀ ਸਟ੍ਰਾਈਕ ਬਰਕਰਾਰ ਹੈ। ਭਗਵੰਤ ਮਾਨ ਸਾਹਿਬ, ਮੈਂ ਸੰਗਰੂਰ ਤੋਂ ਆ ਜੀ, ਭਗਵੰਤ ਮਾਨ ਸਾਹਿਬ ਨੂੰ ਅਸੀਂ ਐਮਪੀ 'ਚ ਵੀ ਜਿਤਾਇਆ, ਐਮਐਲਏ ਦੀ ਵੋਟਾਂ 'ਚ ਵੀ ਜਿਤਾਇਆ, ਹੁਣ ਉਹ ਪੰਜਾਬ ਦੇ ਮੁੱਖ ਮੰਤਰੀ ਨੇ। ਕਿਤੇ ਕਿਤੇ ਮੈਨੂੰ ਲਾਹਨਤ ਮਹਿਸੂਸ ਹੁੰਦੀ ਹੈ ਕਹਿੰਦੇ ਹੋਏ ਵੀ ਮੈਂ ਸੰਗਰੂਰ ਤੋਂ ਆਈ, ਕਿਉਂਕਿ ਸਾਡੇ ਸੀਐਮ ਸਾਹਿਬ ਨੇ ਸਾਡੇ ਮੁਲਾਜ਼ਮਾਂ ਨੂੰ ਕਦੀ ਆਪਣੇ ਕੋਲ ਬੁਲਾਇਆ ਹੀ ਨਹੀਂ, ਸਾਡੀ ਗੱਲ ਹੀ ਨਹੀਂ ਸੁਣੀ। ਕਿਸਾਨਾਂ ਨੂੰ ਕਹਿ ਦਿੱਤਾ ਜਾਂਦਾ ਕਿ ਤੁਸੀਂ ਕਿਸਾਨ ਭਵਨ ਜਾਓ, ਸੈਕਟਰੀਏਟ ਜਾ ਕੇ ਮਿਲੋ, ਪਰ ਮੁਲਾਜ਼ਮ ਜਿਹੜੇ ਦੂਜੇ ਫਲੋਰ ਤੇ ਬੈਠੇ ਨੇ, ਉਹਨਾਂ ਦੀਆਂ ਐਸੋਸੀਏਸ਼ਨਾਂ ਨੇ, ਸਾਨੂੰ ਅੱਜ ਤੱਕ ਉਹਨਾਂ ਨੇ ਨਹੀਂ ਬੁਲਾਇਆ। ਸੋ ਆਪਾਂ ਇੱਥੇ ਪੀਐਸਐਮਐਸਯੂ ਦਾ ਸਾਥ ਦੇਣ ਲਈ, ਮੁਲਾਜ਼ਮ ਹਿੱਤਾਂ ਲਈ ਖੜੇ ਆ। ਸੋ ਇੱਕ ਨਾਰਾ ਪੀਐਸਐਮਐਸਯੂ ਲਈ ਮੈਂ ਤੁਹਾਨੂੰ ਕਹਾਂਗਾ ਵੀ ਇੱਥੇ ਆਪਣਾ ਆਵਾਜ਼ ਬੁਲੰਦ ਕਰਨੀ ਹੈ, ਪੀਐਸਐਮਐਸਯੂ, ਪੀਐਸਐਮਐਸਯੂ। ਸੋ ਸਾਥੀਓ, ਕੱਲ ਮੈਨੂੰ ਕਿਸੇ ਟੀਵੀ ਰਿਪੋਰਟਰ ਨੇ ਪੁੱਛਿਆ ਕਿ ਸਰਕਾਰ ਦੇ ਮੁਲਾਜ਼ਮਾਂ ਦੀ ਤਨਖਾਹ ਇੰਨੀ ਇੰਨੀ ਹੈ, ਨਾਲੇ ਆਪਣੇ ਹੱਥ ਗਰਮ ਕਰਦੇ ਨੇ। ਸੋ ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉੱਥੇ ਇਹ ਉਹਨਾਂ ਨੇ ਜਵਾਬ ਦਿੱਤਾ ਹੋਇਆ ਕਿ ਇੱਕ ਦੋ ਮੁਲਾਜ਼ਮਾਂ ਕਰਕੇ ਤੁਸੀਂ ਸਾਰੇ ਕੈਡਰ ਨੂੰ ਬਦਨਾਮ ਨਹੀਂ ਕਰ ਸਕਦੇ। ਤੁਸੀਂ ਕਦੇ ਸਾਡੀਆਂ ਉਹਨਾਂ ਮਾਵਾਂ ਦੀ ਭੈਣਾਂ ਦੀ ਗੱਲ ਕਰੀ ਹੈ ਜਿਹੜੇ ਪੰਜ ਪੰਜ ਮਹੀਨੇ ਦੇ ਬੱਚਿਆਂ ਨੂੰ ਘਰੇ ਛੱਡ ਕੇ ਦਫ਼ਤਰ ਚ ਆਪਦੀ ਡਿਊਟੀ ਨਿਭਾਉਂਦੇ ਨੇ ਆ ਕੇ? ਨਹੀਂ, ਕਦੇ ਕਿਸੇ ਨੇ ਕੋਈ ਗੱਲ ਨਹੀਂ ਕਰੀ। ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਆਪਦੇ ਘਰੇ ਛੋਟੇ ਬੱਚੇ ਨੂੰ ਛੱਡ ਕੇ ਜਦੋਂ ਆਉਂਦੀਆਂ ਨੇ ਤਾਂ ਸਾਨੂੰ ਪਤਾ ਉਰੇ ਅਸੀਂ ਇੱਥੇ ਆ ਕੇ ਸਾਡੇ ਕਈ ਸਾਥੀ ਸਾਥ ਵੀ ਨਹੀਂ ਦਿੰਦੇ, ਕਹਿੰਦੇ ਅਸੀਂ ਤਾਂ ਕਹਿੰਦੇ ਮੈਡਮ ਨੂੰ ਵੀ ਬਿਠਾਓ। ਪਰ ਉਹਨਾਂ ਦੀਆਂ ਪਰਸਨਲ ਮੁਸ਼ਕਲਾਵਾਂ ਨੂੰ ਦੇਖੋ, ਸਾਰੇ ਸਮਝੋ। ਹੁਣ ਸਾਡੀ ਐਸੋਸੀਏਸ਼ਨ ਨੂੰ ਥੋੜੀਆਂ ਜਿਹੀਆਂ ਘੱਟ ਵੋਟਾਂ ਪਈਆਂ ਨੇ। ਮੈਂ ਅੱਜ ਗੱਲ ਘਾਟਾਂ ਦੀ ਕਰਨ ਲੱਗਿਆ ਤੁਹਾਡੇ ਨਾਲ ਵੀ ਸਾਡੇ 'ਚ ਘਾਟ ਕੀ ਹੈ। ਸਾਡੇ 'ਚ ਜਿਹੜੀ ਘਾਟ ਸੀ ਸਭ ਤੋਂ ਵੱਧ ਇਹ ਸੀ ਕਿ ਅਸੀਂ ਮੁਲਾਜ਼ਮਾਂ ਨਾਲ ਇੰਟਰੈਕਸ਼ਨ ਨਹੀਂ ਕੀਤੀ ਤੇ ਮੁਲਾ ਤੇ ਯੂਨੀਅਨ ਕਾਫੀ ਟਾਈਮ ਤੱਕ ਚੁੱਪ ਰਹੀ। ਸੋ ਸਾਥੀਓ, ਬਤੌਰ ਜਨਰਲ ਸਕੱਤਰ ਸਾਡੇ ਸੁਸ਼ੀਲ ਕੁਮਾਰ ਜੀ ਪ੍ਰਧਾਨ ਪ੍ਰਧਾਨ ਜੀ ਦੀ ਰਹਿਨੁਮਾਈ ਹੇਠ ਅਸੀਂ ਆਪਣੀ ਸੈਕਟਰੀਏਟ ਸਟਾਫ ਐਸੋਸੀਏਸ਼ਨ ਦੀ ਇੱਕ email I D P C S S A ਉੱਨੀ ਸੌ ਇਕਹੱਤਰ at the rate gmail dot com ਸ਼ੁਰੂ ਕਰ ਚੁੱਕੇ ਹਾਂ, ਤਾਂ ਜੋ ਜਿਹੜੇ ਸਾਡੇ ਸਾਥੀ ਯੂਨੀਅਨ ਮੂਹਰੇ ਕੁਝ ਨਹੀਂ ਬੋਲ ਸਕਦੇ ਜਾਂ ਯੂਨੀਅਨ ਤੋਂ ਦੂਰ ਰਹਿ ਕੇ ਹੈਜ਼ੀਟੇਸ਼ਨ ਮਹਿਸੂਸ ਕਰਦੇ ਨੇ, ਉਹ ਸਾਥੀ ਆਪਦੀ ਕੋਈ ਮੁਸ਼ਕਲ, ਆਪਦਾ ਕੋਈ ਸੁਝਾਅ ਕੁਝ ਵੀ ਯੂਨੀਅਨ ਤੱਕ ਪਹੁੰਚਾ ਸਕਣ, ਤਾਂ ਜੋ ਉਹਨਾਂ ਦੇ ਸਹੀ ਸੁਝਾਵਾਂ ਦਾ ਸਹੀ ਤਰੀਕੇ ਨਾਲ ਹੱਲ ਹੋ ਸਕੇ। ਹੁਣ ਅਸੀਂ ਇੱਕ ਮਹੀਨੇ ਬਾਅਦ ਇੱਕ ਲਿਸਟ ਜਾਰੀ ਕਰਾਂਗੇ, ਜਿਹ 'ਚ ਅਸੀਂ ਤੁਹਾਨੂੰ ਜਿਹੜੀਆਂ ਕਾਮਨ ਮੰਗਾਂ ਨੇ ਉਹ ਤੁਹਾਡੇ ਅੱਗੇ ਰੂਬਰੂ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਕਿ ਅਸੀਂ ਉਹਨਾਂ ਤੇ ਕੀ ਕੀ ਐਕਸ਼ਨ ਲਿਆ। ਸੋ ਸਾਥੀਓ, ਹੌਸਲਾ ਨਹੀਂ ਸਿੱਟਣਾ, ਪੀਐਸਐਮਐਸਯੂ ਦੇ ਨਾਲ ਰਹਿਣਾ। ਕੱਲ ਮੇਨ ਸੈਕਟਰੀਏਟ 'ਚ ਸਵੇਰੇ ਗੇ ਆਪਣਾ ਰੈਲੀ ਹੈ, ਉੱਥੇ ਸਾਰਿਆਂ ਨੇ ਸ਼ਮੂਲੀਅਤ ਕਰਨੀ ਹੈ। ਸੋ ਆਪਣੇ ਹੌਸਲੇ ਬੁਲੰਦ ਰੱਖਣੇ ਨੇ। ਸੋ ਸਾਥੀਓ, ਇੱਕ ਨਾਰਾ ਲਾਇਓ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਧੰਨਵਾਦ ਸਾਥੀਓ।
ਬਹੁਤ ਬਹੁਤ ਧੰਨਵਾਦ ਸੁਸ਼ੀਲ ਜੀ, ਸੌਰੀ ਸਾਹਿਲ ਜੀ। ਤੇ ਸਾਥੀਓ, ਸਰਕਾਰ ਜੇ ਕਹਿੰਦੀ ਹੈ ਕਿ ਸਾਡੇ ਕੋਲ ਖਜ਼ਾਨਾ ਖਾਲੀ ਹੈ, ਪਰ ਪ੍ਰਚਾਰ ਕਰਨ ਵਾਸਤੇ ਮੰਨ ਕੇ ਚੱਲਣਾ ਸਰਕਾਰ ਦਾ ਖਜ਼ਾਨਾ ਪੂਰੀ ਤਰ੍ਹਾਂ ਭਰਿਆ ਹੋਇਆ ਹੈ। ਤੁਸੀਂ ਅੱਜ ਉਹ ਕੋਈ ਵੀ ਪਲੇਟਫਾਰਮ ਨਹੀਂ ਜਿੱਥੇ ਤੁਸੀਂ ਸਰਕਾਰ ਦੀ ਐਡ ਨਹੀਂ ਦੇਖਦੇ। ਪੰਜਾਬ ਤੇ ਛੱਡੋ, ਤੁਸੀਂ ਪੰਜਾਬ ਤੋਂ ਬਾਹਰ ਦੀਆਂ ਸਟੇਟਾਂ ਦੇ ਵਿੱਚ ਜਾ ਕੇ ਦੇਖੋ, ਪੰਜਾਬ ਤੋਂ ਬਾਹਰ ਪ੍ਰਚਾਰ ਕਰਨ ਦਾ ਕੀ ਮਤਲਬ ਹੈ? ਤੁਸੀਂ ਬੰਬੇ ਏਅਰਪੋਰਟ ਤੋਂ ਬਾਹਰ ਨਿਕਲੋਗੇ ਤਾਂ ਉੱਥੇ ਸਾਡੇ ਭਗਵੰਤ ਮਾਨ ਜੀ ਦੀ ਤੇ ਕੇਜਰੀਵਾਲ ਜੀ ਦੀ ਉੱਥੇ ਫੋਟੋ ਲੱਗੀ ਹੋਈ ਹੈ। ਉੱਥੇ ਪ੍ਰਚਾਰ ਕਰਨ ਦਾ ਕੀ ਮਤਲਬ ਹੈ?
ਜੇ ਤੁਸੀਂ ਪ੍ਰਚਾਰ ਕਰਨਾ ਹੀ ਹੈ ਤਾਂ ਤੁਸੀਂ ਘੱਟੋ ਘੱਟ ਆਪਣੀ ਸਟੇਟ ਤੱਕ ਸੀਮਿਤ ਰਹੋ। ਔਰ ਪ੍ਰਚਾਰ ਕਰਨ ਦੇ ਵਿੱਚ ਸਰਕਾਰ ਨੇ ਸਾਰੀਆਂ ਹੱਦਾਂ ਪਾਰ ਕੀਤੀਆਂ ਹੋਈਆਂ। ਜਿੱਥੇ ਮਰਜ਼ੀ ਦੇਖ ਲਓ, ਜਿੱਧਰ ਮਰਜ਼ੀ ਪਲੇਟਫਾਰਮ ਚੱਕ ਲਓ ਤੁਸੀਂ, ਉੱਥੇ ਤੁਹਾਨੂੰ ਫੋਟੋ ਕੁਝ ਨਹੀਂ ਲਿਖਿਆ ਹੋਣਾ, ਕੁਝ ਵੀ ਨਹੀਂ ਲਿਖਿਆ ਹੋਣਾ, ਸਿਰਫ ਇੱਕ ਫੋਟੋ ਲੱਗੀ ਹੋਈ ਕਿ ਹੱਥ ਲਾਉਂਦੇ ਸੀ, ਹੱਥ ਬੰਨੇ ਦੀ ਬਸ। ਕਹਿ ਕੀ ਰਹੇ ਨੇ ਮੈਨੂੰ ਨਹੀਂ ਪਤਾ, ਕੀ ਕਹਿੰਦੇ ਕਿ ਸਾਨੂੰ ਮਾਫ ਕਰ ਦਿਓ, ਇਹ ਨਹੀਂ ਸਮਝ ਆਉਂਦੀ ਉਹ ਕਹਿਣਾ ਕੀ ਚਾਹੁੰਦੇ। ਬਸ ਫੋਟੋ ਲੱਗੀ ਤੁਹਾਨੂੰ ਦਿਖ ਜੇਗੀ, ਜਿੱਥੇ ਤੁਸੀਂ ਦੇਖੋਗੇ ਸਿਰਫ ਆਪਣਾ ਚਿਹਰਾ ਚਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਜੋ ਕੁਝ ਲਿਖਿਆ ਜਾ ਰਿਹਾ ਹੈ ਉਹ ਕੁਝ ਕੀਤਾ ਹੀ ਨਹੀਂ ਇਹਨਾਂ ਨੇ। ਆਹ ਮੁਲਾਜ਼ਮ ਪੱਕੇ ਕੀਤੇ, ਮੁਲਾਜ਼ਮਾਂ ਨੂੰ ਐਦਾਂ ਸ਼ੋਅ ਕਰ ਰਹੇ ਨੇ ਕਿ ਅਸੀਂ ਤਾਂ ਮੁਲਾਜ਼ਮਾਂ ਨੂੰ ਬਹੁਤ ਕੁਝ ਦੇਤਾ। ਤੁਸੀਂ ਦੇਖਣਾ ਕਦੇ ਜੋ ਇੱਕ ਮੰਗ ਕੋਈ ਛੋਟੀ ਮੋਟੀ ਸਰਕਾਰ ਨੇ ਮੰਨ ਲਈ ਨਾ, ਉਹਦਾ ਪ੍ਰਚਾਰ ਦੇਖ ਲਓ ਸਰਕਾਰ ਨੇ ਕਿੱਦਾਂ ਕਰਨਾ ਹੈਗਾ ਕਿ ਅਸੀਂ ਤਾਂ ਬਹੁਤ ਕੁਝ ਦਿੱਤਾ ਹੈ ਸਰਕਾਰ। ਉਹ ਇੱਕ ਮੰਗ ਥੋੜੀ ਹੈ, ਤਾਂ ਸਾਡਾ ਹੱਕ ਹੈਗਾ, ਪਰ ਸਾਡੇ ਹੱਕਾਂ ਨੂੰ ਹੀ ਦੇਣ ਤੋਂ ਬਾਅਦ ਸਰਕਾਰ ਉਹਦਾ ਵੀ ਖੁੱਲ੍ਹ ਕੇ ਪ੍ਰਚਾਰ ਕਰਦੀ ਹੈ। ਚਲੋ ਕਰ ਲਓ ਪ੍ਰਚਾਰ, ਪਰ ਦਿਓ ਤੇ ਸਹੀ ਘੱਟੋ ਘੱਟ। ਸੋ ਸਾਥੀਓ, ਆਪਣੇ ਚ ਕਈ ਉੱਘੇ ਨੇਤਾ ਸਾਡੇ ਵਿੱਚ ਮੌਜੂਦ ਨੇ। ਮਲਕੀਤ ਸਿੰਘ ਔਜਲਾ ਜੀ, ਪ੍ਰਧਾਨ ਪਰਸਨਲ ਸਟਾਫ ਐਸੋਸੀਏਸ਼ਨ, ਮੈਂ ਉਹਨਾਂ ਦਾ ਸਵਾਗਤ ਕਰਦਾ। ਸਾਡੇ ਬਲਰਾਜ ਜੀ ਵੀ, ਜੋ ਪਹਿਲਾਂ ਆਪਣੇ ਗਰੁੱਪ ਡੀ ਦੇ ਜਿਹੜੇ ਪ੍ਰਧਾਨ ਰਹੇ ਨੇ, ਪਰ ਅੱਜ ਕੱਲ੍ਹ ਸਿਹਤ ਦਾ ਕੋਈ ਇਸ਼ੂ ਹੋਣ ਕਰਕੇ ਜ਼ਿਆਦਾ ਇਨਵੋਲਵ ਨਹੀਂ ਹੈ, ਪਰ ਉਹ ਸਾਡੀ ਹੌਸਲਾ ਅਫਜ਼ਾਈ ਵਾਸਤੇ ਸਾਡੇ ਨਾਲ ਜ਼ਰੂਰ ਖੜਦੇ ਨੇ, ਮੈਂ ਉਹਨਾਂ ਦਾ ਵੀ ਸਵਾਗਤ ਕਰਦਾ। ਤੇ ਹੁਣ ਮੈਂ ਬੇਨਤੀ ਕਰੂੰਗਾ ਆਫੀਸਰਸ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ ਰੰਧਾਵਾ ਜੀ ਨੂੰ ਕਿ ਉਹ ਮੰਚ ਤੇ ਆਉਣ ਤੇ ਆਪਣੇ ਵਿਚਾਰ ਆਪ ਸਭ ਦੇ ਨਾਲ ਸਾਂਝੇ ਕਰਨ। ਮਨਜੀਤ।
ਧੰਨਵਾਦ ਮਿੱਤਰ ਜੀ। ਮੁਲਾਜ਼ਮ ਸਾਥੀਓ, ਆਪਣੀਆਂ ਮੰਗਾਂ ਦੇ ਬਾਰੇ ਗੱਲ ਕਰਦਾ ਕੋਈ ਫਾਇਦਾ ਨਹੀਂ। ਪਿਛਲੇ ਦਸ ਬਾਰਾਂ ਸਾਲ ਤੋਂ ਇਹੀ ਮੰਗਾਂ ਚੱਲੀਆਂ ਆ ਰਹੀਆਂ ਨੇ। ਹਰ ਸਰਕਾਰ ਵਾਰੀ ਇਹੀ ਮੰਗਾਂ ਰਿਪੀਟ ਹੁੰਦੀਆਂ ਨੇ, ਹਰ ਰੈਲੀ ਵਿੱਚ ਇਹੀ ਮੰਗ ਹੁੰਦੀ ਹੈ, ਹਰ ਹੜਤਾਲ ਇਹਨਾਂ ਮੰਗਾਂ ਦੇ ਸਿਰ ਤੇ ਕੀਤੀ ਜਾਂਦੀ ਹੈ। ਬਦਲਦਾ ਕੀ ਹੈ? ਬਦਲਦੇ ਸਿਰਫ ਉੱਪਰ ਵਾਲੇ ਮੰਤਰੀ ਨੇ, ਮੁਲਾਜ਼ਮ ਉਹੀ ਹੈ, ਮੰਗਾਂ ਉਹੀ ਹੈ। ਸੋ ਤੁਹਾਨੂੰ ਸਾਰਿਆਂ ਨੂੰ ਬਾਰ-ਬਾਰ ਇੱਥੋਂ ਬੇਨਤੀ ਕੀਤੀ ਜਾਂਦੀ ਰਹੀ ਹੈ, ਹੁਣ ਵੀ ਬੇਨਤੀ ਕਰਦੇ ਹਾਂ ਤੇ ਅੱਗੇ ਵੀ ਬੇਨਤੀ ਕਰਾਂਗੇ ਕਿ ਸਾਥੀਓ, ਜਦੋਂ ਜਦੋਂ ਜਥੇਬੰਦੀ ਵੱਲੋਂ ਰੈਲੀ ਜਾਂ ਹੜਤਾਲ ਦੀ ਕਾਲ ਦਿੱਤੀ ਜਾਵੇ, ਸਾਰੇ ਸਾਥੀ ਉਹਦੇ ਵਿੱਚ ਸ਼ਾਮਲ ਹੋਣ ਦੀ ਖੇਚਲ ਕਰਨ। ਇਹ ਤੁਹਾਡੇ ਸਿਰਾਂ ਦੀਆਂ ਗਿਣਤੀਆਂ ਹੋਣੀਆਂ ਨੇ। ਇਹ ਜਿਹੜਾ ਇਕੱਠ ਆਪਾਂ ਇੱਥੇ ਸ਼ੋਅ ਕਰਾਂਗੇ, ਜੋ ਇਕੱਠ ਦਿਖਾਵਾਂਗੇ, ਉਹੀ ਉੱਪਰ ਤੱਕ ਰਿਪੋਰਟ ਜਾਂਦੀ ਹੈ, ਉਹਦੇ ਸਿਰ ਤੇ ਸਾਡੀਆਂ ਮੰਗਾਂ ਪੂਰੀਆਂ ਹੋਣੀਆਂ ਨੇ। ਸਾਥੀਓ, ਜਦੋਂ ਇਹ ਲੀਡਰ ਆਪੋਜੀਸ਼ਨ ਵਿੱਚ ਬੈਠੇ ਹੁੰਦੇ ਆ, ਇਹਨਾਂ ਨੂੰ ਮੁਲਾਜ਼ਮਾਂ ਦੀਆਂ ਹੜਤਾਲਾਂ, ਮੁਲਾਜ਼ਮਾਂ ਦੇ ਦੁੱਖੜੇ, ਕਿਸਾਨਾਂ ਦੇ, ਆਮ ਜਨਤਾ ਦੇ ਦੁੱਖੜੇ ਸਾਰੇ ਦਿਖਾਈ ਦਿੰਦੇ ਆ। ਜਦੋਂ ਇਹ ਸੱਤਾ ਵਿੱਚ ਆ ਜਾਂਦੇ ਨੇ, ਉਦੋਂ ਇਹਨਾਂ ਨੂੰ ਸਭ ਭੁੱਲ ਜਾਂਦਾ। ਜਿਵੇਂ ਘੋੜੇ ਜਿਵੇਂ ਟਾਂਗੇ ਦੇ ਅੱਗੇ ਜਿਹੜਾ ਘੋੜਾ ਬੰਦੇ ਉਹਦੇ ਖੋਪੇ ਲਾ ਦਿੰਦੇ ਆ ਨਾ, ਉਦਾਂ ਹੀ ਇਹਨਾਂ ਨੂੰ ਬਸ ਮੁਲਾਜ਼ਮ ਤੇ ਬਾਕੀ ਜਨਤਾ ਦਿਖਾਈ ਨਹੀਂ ਦਿੰਦੀ। ਪਿਛਲੀ ਰੈਲੀ ਜੋ ਆਪਾਂ ਮੇਨ ਸੈਕਟਰੀਏਟ ਵਿੱਚ ਕੀਤੀ ਸੀ, ਉੱਥੇ ਪ੍ਰਤਾਪ ਸਿੰਘ ਬਾਜਵਾ ਜੀ ਆਏ ਸੀ ਮੁਲਾਜ਼ਮਾਂ ਦੇ ਹੱਕ ਦੇ ਵਿੱਚ, ਬਹੁਤ ਵਧੀਆ ਬੋਲ ਕੇ ਗਏ। ਉਦੋਂ ਵੀ ਧੰਨਵਾਦ ਕੀਤਾ, ਹੁਣ ਵੀ ਧੰਨਵਾਦ ਕਰਦੇ ਆ। ਤੇ ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਵਿੱਚ ਸੀ, ਉਦੋਂ ਇਹਨਾਂ ਨੂੰ ਸਾਡੇ ਬੰਦੇ ਸਾਰੇ ਦਿਖਾਈ ਦਿੰਦੇ ਸੀ। ਉਦੋਂ ਜਦੋਂ ਸਾਡੇ ਮੁਲਾਜ਼ਮਾਂ ਨੇ ਵਿਧਾਨ ਸਭਾ ਵੱਲ ਨੂੰ ਕੂਚ ਕੀਤਾ ਸੀ, ਉਦੋਂ ਵਿੱਤ ਮੰਤਰੀ ਜੀ ਤੇ ਹੋਰ ਇਹਨਾਂ ਦੇ ਸਾਥੀ ਬੈਰੀਕੇਡ ਤੋੜ ਤੋੜ ਕੇ ਅੱਗੇ ਨੂੰ ਆ ਰਹੇ ਸੀ, ਸਾਨੂੰ ਮਿਲ ਲੈਂਦਾ ਜੀ, ਅਸੀਂ ਇਹਨਾਂ ਦੀਆਂ ਮੁਸ਼ਕਲਾਂ ਅੱਗੇ ਵਿਧਾਨ ਸਭਾ ਦੇ ਵਿੱਚ ਚੱਕਾਂਗੇ। ਹੁਣ ਤੇ ਆਪ ਸੱਤਾ ਪੱਖ ਵਿੱਚ ਬੈਠੇ ਨੇ, ਹੁਣ ਇਹਨਾਂ ਨੂੰ ਸਾਡੀਆਂ ਮੁਸ਼ਕਲਾਂ ਨਹੀਂ ਦਿਖਾਈ ਦਿੰਦੀਆਂ। ਬਾਜਵਾ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਸੀ, ਕਹਿੰਦੇ ਜੀ ਮੁਲਾਜ਼ਮੋ ਤੁਸੀਂ ਗਲਤ ਘੋੜਿਆਂ ਤੇ ਦਾਅ ਲਾ ਲਿਆ, ਪੈਡੀਗਰੀ ਵਾਲੇ ਘੋੜੇ ਤੇ ਦਾਅ ਲਾਉਣਾ ਬਣਦਾ ਸੀ। ਤੇ ਸਾਥੀਓ, ਇਹ ਤੋਂ ਪਹਿਲਾਂ ਆਪਾਂ ਪੈਡੀਗਰੀ ਵਾਲੇ ਘੋੜਿਆਂ ਤੇ ਵੀ ਦਾਅ ਲਾਇਆ ਸੀ, ਸਾਨੂੰ ਤੇ ਉਹਨਾਂ ਨੇ ਵੀ ਕੱਖ ਨਹੀਂ ਦਿੱਤਾ। ਤੇ ਹੁਣ ਜਿਹੜੇ ਘੋੜੇ ਤੇ ਦਾਅ ਲਾਇਆ, ਇਹ ਤੇ ਜਿਹੜਾ ਪੈਡੀਗਰੀ ਵਾਲੇ ਮਾੜਾ ਮੋਟਾ ਸਾਨੂੰ ਚਗਾ ਚੁਗਾ ਪਾ ਦਿੰਦੇ ਸੀ, ਇਹ ਉਹ ਵੀ ਨਹੀਂ ਪਾਉਂਦੇ। ਸਾਡਾ ਡੀਏ ਵਗੈਰਾ ਸਭ ਦੱਬ ਕੇ ਬੈਠੇ ਨੇ। ਸਾਲ ਦੇ ਵਿੱਚ ਇੱਕ ਜਾਂ ਦੋ ਵਾਰੀ ਡੀਏ ਦੇਣਾ ਹੁੰਦਾ ਇਹਨਾਂ ਕੋਲੋਂ, ਉਹ ਵੀ ਨਹੀਂ ਦੇ ਹੋ ਰਿਹਾ। ਸੋ ਆਪਣੀ ਗੱਲ ਬਹੁਤੀ ਲੰਬੀ ਨਾ ਖਿੱਚਦਾ ਹੋਇਆ ਇੱਕ ਵਾਰੀ ਫੇਰ ਮੈਂ ਸਾਰੇ ਸਾਥੀਆਂ ਨੂੰ ਅਪੀਲ ਕਰਾਂਗਾ, ਹਰ ਰੈਲੀ ਦੇ ਵਿੱਚ ਆਇਆ ਕਰੋ। ਕੱਲ ਸਵੇਰੇ ਸੈਕਟਰੀਏਟ ਦੇ ਵਿੱਚ ਗੇਟ ਰੈਲੀ ਪਲਾਨ ਕੀਤੀ ਗਈ ਹੈ। ਸਾਰੇ ਸਾਥੀਆਂ ਨੂੰ ਬੇਨਤੀ ਹੈ ਸੇ ਮੇਨ ਸੈਕਟਰੀਏਟ ਸਵੇਰੇ ਜ਼ਰੂਰ ਪਹੁੰਚਣ ਦੀ ਖੇਚਲ ਕਰਨੀ ਜੀ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਰੰਧਾਵਾ ਸਾਹਿਬ। ਜਿਵੇਂ ਰੰਧਾਵਾ ਸਾਹਿਬ ਨੇ ਬੇਨਤੀ ਕੀਤੀ ਹੈ ਕਿ ਅੱਜ ਆਪਣੀ ਰੈਲੀ ਜਿਵੇਂ ਮੇਨ ਵਾਲੇ ਵੀ ਇੱਧਰ ਆਏ ਨੇ, ਤਾਂ ਮਿੰਨੀ ਵਾਲਿਆਂ ਦਾ ਵੀ ਫਰਜ਼ ਬਣਦਾ ਹੈ ਕਿ ਕੱਲ ਦੀ ਜਿਹੜੀ ਗੇਟ ਰੈਲੀ ਮੇਨ ਦੇ ਵਿੱਚ ਹੈਗੀ ਹੈ, ਤਾਂ ਆਪਾਂ ਵੀ ਸਾਰੇ ਉੱਥੇ ਪਹੁੰਚੀਏ ਤੇ ਜਿਹੜੀ ਇਹ ਰੈਲੀ ਨੂੰ ਆਪਾਂ ਨੇ ਕਾਮਯਾਬ ਕਰਨਾ ਹੈ, ਕਿਉਂਕਿ ਇੱਥੋਂ ਹੀ ਆਪਣੇ ਜਿਹੜੇ ਅਗਲੇ ਐਕਸ਼ਨਾਂ ਦਾ ਜਿਹੜਾ ਹੈ ਆਗਾਜ਼ ਹੋਣਾ ਹੈਗਾ। ਇਸ ਕਰਕੇ ਸਾਰੇ ਸਾਥੀ ਜਿਹੜੇ ਮਿੰਨੀ ਵਾਲੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਕੱਲ ਦੀ ਜਿਹੜੀ ਮੇਨ ਗੇਟ ਮੇਨ ਸੈਕਟਰੀਏਟ ਦੇ ਵਿੱਚ ਸਵੇਰੇ ਗੇਟ ਰੈਲੀ ਹੈ, ਉਹ ਸਿੱਧੇ ਹੀ ਮੇਨ ਸੈਕਟਰੀਏਟ ਦੇ ਵਿੱਚ ਹੀ ਪਹੁੰਚਣ ਤੇ ਰੈਲੀ ਤੋਂ ਬਾਅਦ ਜਿਹੜਾ ਹੈ ਆ ਕੇ ਆਪਣੇ ਦਫ਼ਤਰ ਵਿੱਚ ਜਾਣ। ਤੇ ਸਾਥੀਓ, ਆਪਣੇ ਕਈ ਰਿਟਾਇਰਡ ਸਾਥੀ ਵੀ ਆਪਣੇ ਵਿੱਚ ਮੌਜੂਦ ਨੇ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਵਾਗਤ ਕਰਦਾ। ਤੇ ਹੁਣ ਅਖੀਰ ਦੇ ਵਿੱਚ ਇਸ ਆਪਣੀ ਰੈਲੀ ਨੂੰ ਜਿਹੜਾ ਹੈ ਕਿ ਖਤਮ ਕਰਨ ਦਾ ਸਮਾਂ ਹੈ, ਇਸ ਕਰਕੇ ਮੈਂ ਹੁਣ ਬੇਨਤੀ ਕਰੂੰਗਾ ਸਾਡੇ ਪੰਜਾਬ ਸਿਵਲ ਸੈਕਟਰੀਏਟ ਸਟਾਫ ਐਸੋਸੀਏਸ਼ਨ ਦੇ ਚੇਅਰਮੈਨ ਤੇ ਆਪਣੇ ਉੱਘੇ ਲੀਡਰ, ਆਪਣੇ ਹਰਮਨ ਪਿਆਰੇ ਨੇਤਾ ਸਰਦਾਰ ਸੁਖਚੈਨ ਸਿੰਘ ਖਹਿਰਾ ਜੀ ਨੂੰ ਕਿ ਉਹ ਆਪਣੇ ਵਿਚਾਰ ਆਪ ਸਭ ਦੇ ਨਾਲ ਸਾਂਝੇ ਕਰਨ। ਇੱਕ ਵਾਰ ਜ਼ਰੂਰ ਸਵਾਗਤ ਕਰਨ।
ਬਹੁਤ ਹੀ ਸਤਿਕਾਰਯੋਗ ਸਾਥੀਓ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੇ ਸਤਿ ਸ੍ਰੀ ਅਕਾਲ, ਨਮਸਕਾਰ। ਸੋ ਦੋਸਤੋ, ਪਹਿਲੇ ਤਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੁਸੀਂ ਮੁਲਾਜ਼ਮਾਂ ਦੇ ਹਿੱਤ ਲਈ ਜੋ ਟੀਮ ਚੁਣੀ ਆ, ਜੋ ਤੁਸੀਂ ਫਤਵਾ ਦਿੱਤਾ, ਉਹ ਸਿਰ ਮੱਥੇ ਪ੍ਰਵਾਨ ਆ ਸਾਰਿਆਂ ਨੂੰ। ਸੋ ਇਹਨਾਂ ਨੇ ਆਪਣਾ ਕਾਰਜਕਾਲ ਸੰਭਾਲਦਿਆਂ ਹੀ ਐਕਸ਼ਨ ਦੇ ਦਿੱਤੇ ਆ ਤੇ ਉਹਦੇ ਲਈ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸੋ ਦੋਸਤੋ, ਜਿਵੇਂ ਸਾਰੇ ਬੁਲਾਰਿਆਂ ਨੇ ਦੱਸਿਆ ਵੀ Punjab State Ministerial Service Union ਪਿਛਲੇ ਛੱਬੀ ਦਿਨਾਂ ਤੋਂ, ਛੱਤੀ ਦਿਨਾਂ ਤੋਂ ਹੜਤਾਲ ਤੇ ਆ, ਸਰਕਾਰ ਬੁਲਾ ਨਹੀਂ ਸੀ ਰਹੀ। ਕੱਲ ਡਾਇਰੈਕਟੋਰੇਟ ਨਾਲ ਮੀਟਿੰਗਾਂ ਹੋਈਆਂ, ਉਹ ਵੀ ਤੁਹਾਡੇ ਵਾਂਗੂ ਅੱਜ ਐਕਸ਼ਨਾਂ ਦੇ ਵਿੱਚ ਆ ਗਏ ਆ, ਆਪਾਂ ਵੀ ਐਕਸ਼ਨਾਂ ਦੇ ਵਿੱਚ ਆ ਗਏ ਆ। ਸੋ ਬਹੁਤ ਵਧੀਆ ਗੱਲ ਆ, ਤੁਹਾਡੀ ਯੂਨੀਅਨ ਦੋ ਰਾਹਾਂ ਤੇ ਚੱਲ ਰਹੀ ਆ ਕਿ ਆਪਣਾ ਦਬਾਅ ਵੀ ਬਣਾਈ ਰੱਖਣ ਦੇ ਲਈ ਐਕਸ਼ਨ ਵੀ ਦਿੰਦੀ ਰਹੇਗੀ ਤੇ ਨਾਲ ਦੀ ਨਾਲ ਟੇਬਲ ਟਾਕ ਦਾ ਰਸਤਾ ਵੀ ਖੁੱਲਾ ਰੱਖੇਗੀ। ਇਸ ਕਰਕੇ ਜਿੱਥੇ ਅੱਜ ਇੱਥੇ ਰੈਲੀ ਹੋ ਰਹੀ ਸੀ, ਉੱਥੇ ਨਾਲ ਦੀ ਨਾਲ ਪੰਜਾਬ ਸਿਵਲ ਸੈਕਟਰੀਏਟ ਦੇ ਵਿੱਚ ਆਪਣੇ ਉੱਚ ਅਧਿਕਾਰੀਆਂ ਨਾਲ ਆਪਣੀਆਂ ਮੀਟਿੰਗਾਂ ਵੀ ਚੱਲ ਰਹੀਆਂ ਸੀਗੀਆਂ, ਕਿਉਂਕਿ ਗੱਲ ਟੇਬਲ ਟਾਕ ਤੇ ਜਾ ਕੇ ਖਤਮ ਹੋਣੀ ਆ, ਟੇਬਲ ਤੇ ਖਤਮ ਹੋਣੀ ਆ, ਗੱਲਬਾਤ ਜਿਹੜੀ ਖਤਮ ਹੋਣੀ ਆ। ਸੋ ਅੱਜ ਮੈਂ ਤੇ ਮੇਰੇ ਸਾਥੀ ਸੰਦੀਪ ਜੀ, ਕੌਸ਼ਲ ਜੀ ਤੇ ਹੋਰ ਸਾਥੀ ਅਸੀਂ ਜਿਹੜੇ ਆ ਆਫੀਸਰ ਸਾਹਿਬਾਨ ਨੂੰ ਸੀਐਮ ਆਫਿਸ 'ਚ ਵੀ ਮਿਲੇ ਆ। ਉਸ ਤੋਂ ਬਾਅਦ ਅਸੀਂ ਵਿੱਤ ਵਿਭਾਗ 'ਚ ਵੀ ਗਏ, ਵਿੱਤ ਮੰਤਰੀ ਦੇ ਸਟਾਫ 'ਚ ਵੀ ਗਏ ਆ ਤੇ ਮੈਡਮ ਸਾਕਸ਼ੀ ਜੀ, ਆਪਣੇ ਕੀ ਨਾਂ ਸੀ, ਸ਼ਰੂਤੀ ਸਿੰਘ ਜੀ ਨਾਲ ਉਹਨਾਂ ਨਾਲ ਵੀ ਗੱਲਬਾਤ ਹੋਈ ਹੈ, ਚੰਗੇ ਮਾਹੌਲ 'ਚ ਹੋਈ। ਉਹਨਾਂ ਨੂੰ ਵੀ ਦੱਸਿਆ ਕਿ ਜੇ ਸਾਡੇ ਉੱਤੇ ਜਿਹੜਾ ਪ੍ਰੈਸ਼ਰ ਆ ਉਹ ਪੀਐਸਐਮਐਸਯੂ ਦਾ, ਤੇ ਉਹ ਸਾਡਾ ਕਲੈਰੀਕਲ ਕੰਮ ਹੈ, ਮਿਨਿਸਟਰੀਅਲ ਕਾਡਰ, ਤੇ ਸਾਡੀ ਮਜਬੂਰੀ ਆ ਕਿ ਅਸੀਂ ਸਾਨੂੰ ਉਹਨਾਂ ਨਾਲ ਚੱਲਣਾ ਪਏਗਾ। ਜੇ ਉਹ ਹੜਤਾਲ ਤੇ ਆ ਤੇ ਅਸੀਂ ਵੀ ਹੜਤਾਲ ਤੇ ਜਾਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਸਕੱਤਰੇਤ ਤੇ ਡਾਇਰੈਕਟੋਰੇਟ ਵੀ ਸਾਰੇ ਹੜਤਾਲ ਤੇ ਜਾਣਗੇ ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ। ਸੋ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੀ ਮੀਟਿੰਗ ਸੀਐਸ ਸਾਹਿਬ ਨਾਲ ਕਰਾਈ ਜਾਵੇ ਤੇ ਤੁਸੀਂ ਸਰਕਾਰ ਨਾਲ ਗੱਲ ਕਰਕੇ ਕੱਲ ਤੱਕ ਸਾਨੂੰ ਕੁਛ ਨਾ ਕੁਛ ਰਿਜ਼ਲਟ ਦਿੱਤਾ ਜਾਵੇ, ਸਾਡੀਆਂ ਮੰਗਾਂ ਦਾ ਕੀ ਹੋ ਰਿਹਾ। ਸੋ ਹੂ ਬਹੂ ਇਹ ਗੱਲ ਕਰਨ ਤੋਂ ਬਾਅਦ ਮੈਡਮ ਨੇ ਉੱਥੇ ਗੱਲ ਕੀਤੀ ਫੋਨ ਤੇ, ਤੇ ਉਹ ਕਹਿੰਦੇ ਮੈਂ ਕੋਸ਼ਿਸ਼ ਕਰ ਰਿਹਾ। ਉਸ ਤੋਂ ਬਾਅਦ ਅਸੀਂ ਸੀਐਸ ਸਟਾਫ 'ਚ ਵੀ ਗੱਲਬਾਤ ਕੀਤੀ ਤੇ ਹੁਣੇ ਮੈਂ ਉੱਥੇ ਦਸ ਪੰਦਰਾਂ ਮਿੰਟ ਮੈਂ ਤੇ ਮੇਰੇ ਸਾਥੀ ਸੀਐਸ ਸਾਹਿਬ ਨਾਲ ਗੱਲਬਾਤ ਕਰਕੇ ਆਏ ਆ, ਤਾਂ ਉਹਨਾਂ ਨੇ ਕਿਹਾ ਵੀ ਮੈਂ ਸ਼ਾਮ ਤੱਕ ਅੱਜ ਸੀਐਮ ਸਾਹਿਬ ਨਾਲ ਗੱਲ ਕਰ ਲਾਂਗਾ ਤੇ ਕੱਲ ਸਵੇਰੇ ਤੁਸੀਂ ਫਿਰ ਮੇਰੇ ਕੋਲ ਆਉਣਾ, ਆਪਾਂ ਮੀਟਿੰਗ ਕਰਾਂਗੇ, ਜੋ ਗੱਲਬਾਤ ਹੋਏਗੀ ਉਹ ਆਪਾਂ ਕੱਲ ਗੱਲਬਾਤ ਕਰਕੇ ਤੁਹਾਨੂੰ ਜੋ ਦੇਣਾ ਸਰਕਾਰ ਦਾ ਉਹਦਾ ਮੈਂ ਅਨਾਉਂਸਮੈਂਟ ਮਾਨਯੋਗ ਮੁੱਖ ਮੰਤਰੀ ਜੀ ਕੋਲੋਂ ਕਰਵਾ ਦਿਆਂਗਾ। ਉਹਨਾਂ ਨੇ ਟਵੀਟ ਕਰਨਾ, ਕਿਵੇਂ ਕਰਨਾ, ਉਹ ਕੱਲ ਕਰ ਦੇਣਗੇ। ਹੁਣ ਆਪਾਂ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਕੱਲ ਦੀ ਰੈਲੀ ਨਹੀਂ ਕਰਨੀ। ਆਪਾਂ ਆਪਣੀ ਰੈਲੀ ਜੇ ਦੋ ਰਾਹ ਫੜੇ ਤੇ ਦੋਨੋਂ ਰਾਹ ਨੂੰ ਪਕੜੀ ਰੱਖਾਂਗੇ। ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਨੀ ਦੇਰ ਤੱਕ ਆਪਾਂ ਜਿਹੜਾ ਆਪਣੇ ਐਕਸ਼ਨ ਦਿੰਦੇ ਰਹਿਣਾ। ਸੋ ਸੀਐਮ ਸਾਹਿਬ ਨੂੰ, ਸੀਐਸ ਸਾਹਿਬ ਨੂੰ ਇਹ ਵੀ ਦੱਸਿਆ ਗਿਆ ਕਿ ਅੱਗੇ ਆਉਣ ਵਾਲੇ ਦਿਨਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਵੀ ਆਣਾ, ਉਹ ਦਿਨਾਂ ਦੇ ਵਿੱਚ ਸਾਰਾ ਸਮੂਹ ਪੰਜਾਬ ਵਾਸੀ ਆ, ਖਾਸ ਕਰਕੇ ਫਤਿਹਗੜ੍ਹ ਸਾਹਿਬ ਦੇ ਜਿਹੜੇ ਸਾਥੀ ਨੇ, ਉਹ ਨੀਚੇ ਭੁੰਜੇ ਸੌਂਦੇ ਨੇ ਤੇ ਆ ਸਾਰਾ ਜਿਹੜਾ ਮਾਹੌਲ ਉਹ ਗਮਗੀਨ ਹੁੰਦਾ। ਇਹੋ ਜਿਹੇ ਮਾਹੌਲ ਦੇ ਵਿੱਚ ਕਨਫਲਿਕਟ ਪੈਦਾ ਕਰਨਾ, ਆਪਸੀ ਤਕਰਾਰ ਪੈਦਾ ਕਰਨਾ ਤੇ ਹੜਤਾਲਾਂ ਤੇ ਜਾਣਾ, ਇਹ ਸ਼ੋਭਾ ਨਹੀਂ ਦਿੰਦਾ। ਸੋ ਅਸੀਂ ਉਹਨਾਂ ਨੂੰ ਇਹ ਕਿਹਾ, ਅਸੀਂ ਨਹੀਂ ਚਾਹੁੰਦੇ ਕਿ ਅਸੀਂ ਹੜਤਾਲ ਤੇ ਜਾਈਏ। ਸੋ ਜੇ ਸਰਕਾਰ ਚਾਹੁੰਦੀ ਆ ਕਿ ਇਹ ਹੜਤਾਲ ਨਾ ਹੋਵੇ ਤੇ ਕੱਲ ਨੂੰ ਸਾਡੇ ਨਾਲ ਗੱਲਬਾਤ ਕਰਕੇ ਸਾਡੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਜਾਣ ਤੇ ਇਹ ਮੰਗਾਂ ਦੇ ਲਈ Punjab State Ministerial Service Union ਨੂੰ ਵੀ ਬੁਲਾ ਲਿਆ ਜਾਵੇ ਜਿਹੜੇ ਹੜਤਾਲ ਤੇ ਆ, ਤਾਂ ਕਿ ਉਹ ਆਪਣੀ ਗੱਲਬਾਤ ਰੱਖ ਸਕਣ। ਸੋ ਉਹਨਾਂ ਨੂੰ ਵੀ ਬੁਲਾਵਾ ਆ ਗਿਆ, ਕੱਲ ਮੀਟਿੰਗ ਆ ਤੇ ਉਹਨਾਂ ਨੇ ਮੈਨੂੰ ਵੀ ਕਿਹਾ ਵੀ ਤੁਸੀਂ ਚੱਲਿਓ। ਵੈਸੇ ਮੈਂ ਇਹ ਫੈਸਲਾ ਕੀਤਾ ਕਿ ਪੰਜਾਬ ਸਿਵਲ ਸੈਕਟਰੀਏਟ ਜਾਂ ਜੁਆਇੰਟ ਐਕਸ਼ਨ ਕਮੇਟੀ ਦੀਆਂ ਜਿਹੜੀਆਂ ਮੀਟਿੰਗਾਂ, ਉਹਨਾਂ ਤੋਂ ਸਿਵਾਏ ਕਿਸੇ ਵੀ ਮੀਟਿੰਗ 'ਚ ਨਹੀਂ ਜਾਊਂਗਾ, ਕਿਸੇ ਵੀ ਐਸੋਸੀਏਸ਼ਨ ਦਾ ਅਹੁਦਾ ਨਹੀਂ ਲਊਂਗਾ, ਪਰ ਮੈਂ ਪੂਰੇ ਪੰਜਾਬ ਦੇ ਵਿੱਚ ਲਾਮਬੰਦੀ ਕਰੂੰਗਾ, ਬਿਨਾਂ ਅਹੁਦੇ ਤੋਂ ਕੰਮ ਕਰੂੰਗਾ। ਇੱਕ ਬਹੁਤ ਵੱਡਾ ਮੁਹਾਜ਼ ਜਿਹੜਾ ਸਾਂਝਾ ਮੁਲਾਜ਼ਮ ਮੰਚ ਪਹਿਲੇ ਬਣਾਇਆ ਸੀ, ਉਹ ਫਿਰ ਬਣਾਵਾਂਗੇ ਤਾਂ ਕਿ ਮੁਲਾਜ਼ਮਾਂ ਦਾ ਪ੍ਰੈਸ਼ਰ ਸਰਕਾਰ ਦੇ ਉੱਤੇ ਪਿਆ ਰਹੇ। ਜੇ ਅੱਜ ਆਪਾਂ ਅਸਫਲ ਰਹੇ ਹਾਂ, ਕੋਈ ਵੀ ਧਿਰ, ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਸਾਰਿਆਂ ਨੇ ਐਜੀਟੇਸ਼ਨ ਕੀਤੀ, ਉਹਦਾ ਕਾਰਨ ਕੀ ਸੀ? ਉਹ ਕੱਲੇ ਕੱਲੇ ਲੜੇ ਆ, ਉਹ ਕੱਲੇ ਕੱਲੇ ਲੜੇ ਆ ਤੇ ਸਰਕਾਰ ਨੇ ਕੱਲੇ ਕੱਲੇ ਨੂੰ ਰਗੜਿਆ। ਤੁਸੀਂ ਦੇਖੋ, ਪਟਵਾਰੀ, ਪੀਸੀਐਸ, ਤਹਿਸੀਲਦਾਰ, ਹੁਣ ਪੀਐਸਐਮਐਸਯੂ, ਟੀਚਰ ਤੇ ਹੋਰ ਜਿਹੜੀਆਂ ਵੀ ਮਰਜ਼ੀ ਤੁਸੀਂ ਜਿਹੜੀਆਂ ਕੈਟਾਗਰੀਆਂ ਦੇਖ ਲਓ, ਸਾਰਿਆਂ ਨੂੰ ਕੁੱਟਿਆ ਗਿਆ, ਬੇਇੱਜ਼ਤੀ ਕੀਤੀ ਗਈ ਆ, ਡਾਂਗਾਂ ਮਾਰੀਆਂ ਗਈਆਂ, ਪੱਗਾਂ ਲਾਹੀਆਂ ਗਈਆਂ, ਚੁੰਨੀਆਂ ਲਾਹੀਆਂ ਗਈਆਂ। ਕਿਉਂ? ਕਿਉਂਕਿ ਆਪਾਂ ਕੱਲੇ ਕੱਲੇ ਆ। ਤੇ ਜਿਹੜੇ ਇਹ ਸੋਚਦੇ ਨੇ ਕਿ ਸਕੱਤਰੇਤ ਕੱਲਾ ਲੜ ਲੂਗਾ, ਨਹੀਂ ਭਾਈ, ਡੀਏ, ਪੁਰਾਣੀ ਪੈਨਸ਼ਨ ਤੁਹਾਡੀ ਕੱਲਿਆਂ ਦੀ ਨਹੀਂ। ਪਤਾ ਨਹੀਂ ਇਹਨਾਂ ਨੇ ਦੱਸਿਆ ਹੋਣਾ, ਮੈਂ ਅਸੀਂ ਨਹੀਂ, ਅਸੀਂ ਵੀ ਜਿਹੜੀ ਆ ਥ੍ਰੀ ਫੋਲਡ ਸਟ੍ਰੈਟਜੀ ਦੇ ਉੱਤੇ ਚੱਲ ਰਹੇ ਹਾਂ। ਜਿਵੇਂ ਐਡਮਿਨਿਸਟ੍ਰੇਸ਼ਨ ਦੀਆਂ ਮੰਗਾਂ ਲਈ ਸਕੱਤਰੇਤ ਤੇ ਇੱਕ ਅਲੱਗ ਮੰਗ ਪੱਤਰ ਬਣ ਰਿਹਾ, ਕੁਝ ਜਿਹੜੀਆਂ ਵਿੱਤੀ ਮੰਗਾਂ ਉਹ ਜਿਹੜੀਆਂ ਪੰਜਾਬ ਦੇ ਨਾਲ ਰਲ ਕੇ ਲੜੀਆਂ ਜਾਣਗੀਆਂ, ਉਹਦੇ ਲਈ ਅਲੱਗ ਸਟ੍ਰੈਟਜੀ ਅਪਣਾਈ ਜਾ ਰਹੀ ਆ। ਸੋ ਇਹ ਜਿਹੜੀਆਂ ਸਟ੍ਰੈਟਜੀਆਂ ਸਾਡੀ ਯੂਨੀਅਨ ਵੱਲੋਂ, ਸਾਡੇ ਨਵੇਂ ਸਾਥੀ ਵੱਲੋਂ ਦਿਨ ਰਾਤ ਮਿਹਨਤ ਕਰਕੇ ਇਹ ਕੀਤੀ ਜਾ ਰਹੀ, ਇਹਦਾ ਰਿਜ਼ਲਟ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਦਿਖੇਗਾ, ਕਿਉਂਕਿ ਬਹੁਤ ਵੱਡੇ ਪੱਧਰ ਤੇ ਇਹ ਦਿਨ ਰਾਤ ਹੁਣ ਮਿਹਨਤ ਕਰਨ ਲੱਗੇ ਨੇ। ਤੇ ਇਹਨਾਂ ਨੇ ਜੋ ਤੁਹਾਡਾ ਰੁਝਾਨ ਆ, ਇਲੈਕਸ਼ਨ ਦਾ ਰੁਝਾਨ ਸੀਗਾ, ਤੁਸੀਂ ਜਿਵੇਂ ਆਪਣੀਆਂ ਛੋਟੀਆਂ ਮੰਗਾਂ ਜਾਂ ਕਹਿ ਲਓ ਛੋਟੀਆਂ ਨਹੀਂ ਕਹਿ ਸਕਦੇ, ਸਕੱਤਰੇਤ ਪੱਧਰ ਦੀਆਂ ਮੰਗਾਂ ਦੇ ਉੱਤੇ ਜ਼ਿਆਦਾ ਆਪਣੇ ਆਪ ਨੂੰ ਕੇਂਦਰਿਤ ਕਰ ਲਿਆ। ਉਹਨਾਂ ਦੇ ਉੱਤੇ ਵੀ ਇਹਨਾਂ ਨੇ ਧਿਆਨ ਦੇ ਦਿੱਤਾ। ਉਹਨਾਂ ਦੇ ਵਿੱਚ ਬਹੁਤ ਸਾਰੀਆਂ ਮੰਗਾਂ ਇਹਨਾਂ ਨੇ ਸ਼ਾਇਦ ਦੱਸਿਆ ਹੋਣਾ ਕਿ ਜਿਹੜੇ ਮੈਂ ਇਹਨਾਂ ਨੂੰ ਕਾਗਜ਼ ਉਪਲਬਧ ਕਰਾਇਆ ਉਹਨਾਂ ਦੇ ਵਿੱਚ ਦਰਜ ਸੀ, ਚਾਹੇ ਉਹ ਪੇ ਕਮਿਸ਼ਨ ਦੀ ਗੱਲ ਸੀ, ਚਾਹੇ ਇਹ ਸਰਕਾਰ ਨਾਲ ਗੱਲਾਂ ਹੋਈਆਂ, ਮੀਟਿੰਗਾਂ ਹੋਈਆਂ, ਸਬ ਕਮੇਟੀ, ਉਹਨਾਂ ਦੇ ਵਿੱਚ ਸਭ ਕੁਝ ਦਰਜ ਸੀ। ਲੇਕਿਨ ਜਦੋਂ ਵੱਡੀਆਂ ਮੰਗਾਂ ਹੁੰਦੀਆਂ, ਛੋਟੀਆਂ ਕਈ ਵਾਰ ਰਹਿ ਜਾਂਦੀਆਂ, ਪਰ ਛੋਟੀਆਂ ਮੰਗਾਂ ਤੁਸੀਂ ਪੜ੍ਹੀਆਂ ਹੋਈਆਂ, ਉਪਲਬਧੀਆਂ ਵੀ ਹੋਈਆਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੌਸਲਾ ਰੱਖੋ, ਥੋੜਾ ਜਿਹਾ ਸਮਾਂ ਚਾਹੀਦਾ ਆਪਾਂ ਨੂੰ। ਆਪਾਂ ਜਿਹੜੇ ਵੱਡੇ ਪੱਧਰ ਤੇ ਆਪਣੀਆਂ ਮੰਗਾਂ ਬਣਾਵਾਂਗੇ, ਚਾਹੇ ਉਹ ਲੋਕਲ ਮੰਗਾਂ ਹੋਣ, ਚਾਹੇ ਉਹ ਵੱਡੀਆਂ ਮੰਗਾਂ ਹੋਣ, ਚਾਹੇ ਉਹ ਫਾਈਨੈਂਸ਼ੀਅਲੀ ਮੰਗਾਂ, ਉਹਨਾਂ ਲਈ ਪੂਰੇ ਦੀ ਪੂਰੀ ਸਟ੍ਰੈਟਜੀ ਜਿਹੜੀ ਆ ਉਹ ਬਣਾ ਚੁੱਕੇ ਆਪਾਂ। ਸੋ ਦੋਸਤੋ, ਜਦੋਂ ਵੀ ਯੂਨੀਅਨ ਦੀ ਕਾਲ ਆਉਂਦੀ ਆ, ਪਿੱਛੇ ਨਾ ਹਟਿਆ ਕਰੋ। ਜਿਵੇਂ ਅੱਜ ਮੈਂ ਦੇਖ ਰਿਹਾ ਮੇਨ ਸਕੱਤਰ ਦੇ ਵਿੱਚੋਂ ਸਾਥੀ ਆਏ ਆ, ਇਹ ਵੀ ਇੱਕ ਟ੍ਰੈਂਡ ਬਦਲਦਾ ਜਾ ਰਿਹਾ ਕਿ ਪਹਿਲਾਂ ਮਿੰਨੀ ਵਾਲੇ ਮਿੰਨੀ 'ਚ ਰਹਿੰਦੇ ਸੀ, ਮੇਨ ਵਾਲੇ ਮੇਨ 'ਚ ਰਹਿੰਦੇ ਸੀਗੇ। ਹੁਣ ਤੁਹਾਡਾ ਇਹ ਏਕਾ ਦਰਸਾ ਰਿਹਾ ਕਿ ਇੱਧਰਲੇ ਸਾਥੀ ਉੱਧਰ ਜਾਂਦੇ ਤੇ ਉੱਧਰਲੇ ਸਾਥੀ ਇੱਧਰ ਆਉਂਦੇ ਆ। ਜੇ ਇਹੀ ਰੁਝਾਨ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੀਆਂ ਬਹੁਤ ਸਾਰੀਆਂ ਮੰਗਾਂ ਸਰਕਾਰ ਕੋਲ ਮਨਵਾ ਲਾਂਗੇ। ਤੁਹਾਡੇ ਅੰਦਰ ਇਹੀ ਇੱਛਾ ਸ਼ਕਤੀ ਚਾਹੀਦੀ ਆ, ਤੁਹਾਡੇ ਅੰਦਰ ਲੜਨ ਦਾ ਜਿਹੜਾ ਜਜ਼ਬਾ ਚਾਹੀਦਾ ਤੇ ਜਿੱਤ ਆਪਣੀ ਅਵਸ਼ ਹੋਏਗੀ। ਦੂਜੀ ਗੱਲ, ਆਪਣੀ ਲੀਡਰਸ਼ਿਪ ਨੂੰ ਇੱਜ਼ਤ ਮਾਣ ਜ਼ਰੂਰ ਬਖਸ਼ਿਆ ਕਰੋ, ਉਹਨਾਂ ਨੂੰ ਹੋਰ ਕੁਝ ਨਹੀਂ ਮਿਲਣਾ, ਸਿਰਫ ਇੱਜ਼ਤ ਹੀ ਇੱਜ਼ਤ ਦੇਣੀ ਹੈ ਤੁਸੀਂ, ਉਹਦੇ ਹੀ ਨਸ਼ੇ ਦੇ ਵਿੱਚ ਜਿਹੜੇ ਆ ਕੰਮ ਕਰਦੇ ਰਹਿੰਦੇ ਨੇ। ਸੋ ਦੋਸਤੋ, ਕੱਲ ਤਾਂ ਆਪਾਂ ਦੇਖਦੇ ਆ, ਕੱਲ ਆਸ ਕਰਦੇ ਆ ਕਿ ਤੁਸੀਂ ਸਾਰੇ ਸਾਥੀ ਮੇਨ ਸਕੱਤਰੇ ਦੇ ਵਿੱਚ ਸਵੇਰੇ ਸਿੱਧਾ ਉੱਥੇ ਆਉਂਗੇ ਤੇ ਉੱਥੋਂ ਆਪਾਂ ਜਿਹੜੀ ਲੜਾਈ ਦਾ ਆਗਾਜ਼ ਕਰਾਂਗੇ। ਉਸ ਤੋਂ ਬਾਅਦ ਸੀਐਸ ਸਾਹਿਬ ਸਾਨੂੰ ਬੁਲਾਣਗੇ, ਕੀ ਫੈਸਲਾ ਹੁੰਦਾ, ਪੀਐਸਐਮਯੂ ਦੀ ਮੀਟਿੰਗ ਦੇ ਵਿੱਚ ਕੀ ਹੁੰਦਾ, ਉਹ ਆਪਾਂ ਅੱਗੇ ਦੇਖਾਂਗੇ। ਤੇ ਆਉਣ ਵਾਲੇ ਅਗਲੇ ਹਫ਼ਤੇ ਦੇ ਵਿੱਚ ਆਪਾਂ ਫਿਰ ਆਪਣੀ ਨਵੀਂ ਸਟ੍ਰੈਟਜੀ ਬਣਾਵਾਂਗੇ ਕਿ ਆਪਾਂ ਕਰਨਾ ਕੀ ਹੈ, ਸਰਕਾਰ ਕਿੱਧਰ ਨੂੰ ਜਾ ਰਹੀ ਹੈ ਤੇ ਆਪਾਂ ਕਿੱਧਰ ਨੂੰ ਜਾ ਰਹੇ ਹਾਂ। ਸੋ ਡਾਇਰੈਕਟੋਰੇਟਾਂ ਦੀ ਲਾਮਬੰਦੀ ਹੋ ਰਹੀ ਹੈ, ਅੱਜ ਡਾਇਰੈਕਟੋਰੇਟਾਂ 'ਚ ਐਕਸ਼ਨ ਹੋ ਰਹੇ ਨੇ। ਅੱਜ ਸੁਣਨ 'ਚ ਆਇਆ ਕਿ ਸਾਡੇ ਕੱਲ ਦੇ ਸਾਰੇ ਡਾਇਰੈਕਟੋਰੇਟਾਂ ਦੇ ਵਿੱਚ ਹੋਈ ਮੀਟਿੰਗ ਦੇ ਕਾਰਨ ਬਹੁਤ ਵੱਡੇ ਐਕਸ਼ਨ ਹੋ ਰਹੇ ਨੇ। ਜਿਹੜਾ ਪੰਜਾਬ ਆ ਉਹ ਵੀ ਖੜ ਗਿਆ ਕਿ ਹੁਣ ਸਕੱਤਰੇ ਤੁਸੀਂ ਸਾਥੀ ਉਹਨਾਂ ਦੇ ਹੱਕ ਦੇ ਵਿੱਚ ਆ ਗਏ ਹੋ, ਡਾਇਰੈਕਟੋਰੇਟ। ਸੋ ਸਾਥੀਆਂ ਨੂੰ ਬੇਨਤੀ ਹੈ ਕਿ ਜਦੋਂ ਪ੍ਰੈਸ ਦੇ ਵਿੱਚ ਖਬਰ ਲੱਗਦੀ ਆ ਤਾਂ ਉਦੋਂ ਆਹ ਜਿਹੜੀ ਇੱਧਰੋਂ ਫੋਟੋ ਖਿੱਚ ਲਓ ਥੋੜੇ, ਇੱਧਰੋਂ ਜਦੋਂ ਇੱਧਰੋਂ ਖਿੱਚ ਲਓ, ਇੱਧਰ ਥੋੜੇ ਜਦੋਂ ਇੱਧਰੋਂ ਖਿੱਚ ਲਓ ਥੋੜੇ। ਹੁਣ ਆਪਣੀ ਜਿਹੜੀ ਰੈਲੀ ਆ ਉਹ ਸਮਾਪਤ ਹੋਣ ਕੰਢੇ। ਸੋ।